ਜੀਵਨ ਬਦਲ ਜੇ ਕਿਤੇ ਸਾਡੀਆਂ ਮਾਵਾਂ ਦਾ ਜੀਵਨ ਬਦਲੇਗਾ, ਸਾਡੇ ਬੱਚਿਆਂ ਦੇ ਜੀਵਨ ਬਦਲਣਗੇ, ਸਾਡੀਆਂ ਧੀਆਂ ਦੇ ਜੀਵਨ ਬਦਲਣਗੇ। ਕੋਹਾਂ ਦੂਰ ਨੇ ਸਾਡੇ ਬੱਚੇ ਸਾਤੋਂ ਅੱਜ। ਕਿੰਨਾ ਕੁ ਚਿਰ ਅਸੀਂ ਖੰਭਾਂ ਹੇਠਾਂ ਰੱਖ ਲਾਂਗੇ ਬੱਚਿਆਂ ਨੂੰ? ਕਿੰਨਾ ਕੁ ਚਿਰ ਰੱਖ ਲਾਂਗੇ? ਇੱਕ ਨਾ ਇੱਕ ਦਿਨ ਸਾਡੇ ਬੱਚਿਆਂ ਨੇ ਘਰਾਂ ਤੋਂ ਬਾਹਰ ਜਾਣਾ, ਸਾਡੀਆਂ ਧੀਆਂ ਨੇ ਘਰਾਂ ਤੋਂ ਬਾਹਰ ਜਾਣਾ, ਕਿਸੇ ਨੇ ਪੜ੍ਹਨ ਜਾਣਾ, ਕਿਸੇ ਨੇ ਹੋਰ ਕੰਮ ਜਾਣਾ। ਉੱਥੇ ਤੁਸੀਂ ਨਾਲ ਫਿਰੋਗੇ ਬੱਚਿਆਂ ਦੇ, ਧੀਆਂ ਦੇ, ਸਾਡੇ ਨੌਜਵਾਨ ਬੱਚਿਆਂ ਦੇ ਨਾਲ ਫਿਰੋਗੇ ਤੁਸੀਂ? ਨਹੀਂ। ਉੱਥੇ ਕੀ ਜਾਵੇਗਾ ਨਾਲ? ਤੁਹਾਡੀ ਦਿੱਤੀ ਹੋਈ ਸਿੱਖਿਆ ਤੁਹਾਡੇ ਬੱਚਿਆਂ ਦੇ ਨਾਲ ਰਹੇਗੀ, ਉਹ ਨਾਲ ਰਹੇਗੀ ਤੁਹਾਡੇ ਬੱਚਿਆਂ ਦੇ। ਜੋ ਸਿੱਖਿਆ ਤੁਸੀਂ ਘਰ ਤੋਂ ਦਵੋਗੇ, ਉਹ ਤੁਹਾਡੇ ਬੱਚਿਆਂ ਨਾਲ ਰਹੇਗੀ, ਤੁਸੀਂ ਬੱਚਿਆਂ ਦੇ ਨਾਲ ਨਹੀਂ ਰਹਿ ਸਕਦੇ। ਗੁਰੂ ਦੀ ਸਿੱਖਿਆ, ਗੁਰੂ ਦੀ ਸਿੱਖਿਆ ਸਿੱਖ ਦੇ ਨਾਲ ਰਹੇਗੀ, ਤੁਹਾਡੇ ਬੱਚਿਆਂ ਨੂੰ ਤੁਹਾਡੀ ਘਰ ਚੋਂ ਦਿੱਤੀ ਹੋਈ ਸਿੱਖਿਆ ਨਾਲ ਰਹੇਗੀ ਹਮੇਸ਼ਾ, ਜੋ ਤੁਹਾਡੇ ਬੱਚਿਆਂ ਦੀ ਰਾਖੀ ਕਰੇਗੀ, ਆਲੇ ਦੁਆਲੇ ਵਾੜ ਬਣ ਕੇ ਖੜ੍ਹ ਜਾਏਗੀ ਤੁਹਾਡੀ ਦਿੱਤੀ ਹੋਈ ਸਿੱਖਿਆ ਤੁਹਾਡੇ ਬੱਚਿਆਂ ਦੇ। ਜਿਵੇਂ ਨੀਹਾਂ ਵਿੱਚ ਚਿਣੇ ਸਾਹਿਬਜ਼ਾਦਿਆਂ ਦੇ ਆਲੇ ਦੁਆਲੇ ਕਲਗੀਧਰ ਪਾਤਸ਼ਾਹ ਦੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਮਾਤਾ ਗੁਜਰ ਕੌਰ ਦੀ ਸਿੱਖਿਆ ਨੇ ਵਾੜ ਕਰ ਲਈ ਸੀ ਆਲੇ ਦੁਆਲੇ, ਜਿੱਥੇ ਇੱਕ ਵੀ ਘਰ ਦਾ ਬੰਦਾ ਕੋਈ ਗੁਰੂ ਦਾ ਸਿੱਖ ਨਹੀਂ ਸੀ, ਸਾਰੇ ਓਪਰੇ ਸਨ। ਟਸ ਤੋਂ ਮਸ ਨਾ ਹੋਏ ਕਲਗੀਧਰ ਪਾਤਸ਼ਾਹ ਦੇ ਲਾਲ, ਸ਼ਹਾਦਤਾਂ ਹੋ ਗਈ। ਤੁਹਾਡੀ ਸਿੱਖਿਆ ਤੁਹਾਡੇ ਬੱਚਿਆਂ ਦੇ ਨਾਲ ਜਾਏਗੀ। ਇਸ ਲਈ ਜੀਵਨ ਬਣਾਈਏ ਆਪਾਂ ਆਪਦਾ। ਸਾਡਾ ਜੀਵਨ ਹੋਏਗਾ ਤੇ ਸਾਡੇ ਬੱਚਿਆਂ ਦਾ ਜੀਵਨ ਬਣੇਗਾ।